ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਅੱਜ ਦਿਨ ਹੈਗਾ ਜੀ ਸ਼ਨੀਵਾਰ ਦਾ, ਦੁਪਹਿਰ ਦੇ ਵੱਜ ਗਏ ਤਿੰਨ। ਮੈਂ ਚਾਹ ਬਣਾ ਲਈ ਸੀ ਤੇ ਪੀਤੀ ਦੇ ਮੂੰਹ ਕਹਿੰਦੀ ਮੇਰਾ ਮੂੰਹ ਪੱਕ ਗਿਆ, ਉਹਨੂੰ ਖਿੱਲਾਂ ਮੰਗਾ ਲਈਆਂ ਪਰਸੋਂ, ਸਾਰਾ ਦਿਨ ਕੱਲ੍ਹ ਖਿੱਲਾਂ ਖਾਈ ਗਈ, ਉਹਦੇ ਨਾਲ ਮੂੰਹ 'ਚ ਛਾਲੇ ਹੋ ਗਏ। ਹੁਣ ਸਵੇਰੇ ਤਾਂ ਬਾਰਾਂ ਵਜੇ ਤੱਕ ਥੋੜ੍ਹਾ ਥੋੜ੍ਹਾ ਕਣੀਆਂ ਜਿਹੀਆਂ ਪਈਆਂ ਨੇ, ਠੰਡ ਤੀ, ਹੁਣ ਬਹੁਤ ਜ਼ਿਆਦਾ ਅੱਗ ਲੱਗ ਗਈ, ਬੁਰਾ ਹਾਲ ਹੋ ਗਿਆ। ਹੁਣ ਮੈਂ ਅਸੀਂ ਮੈਂ ਤੇ ਪਿੰਦਰ ਵੀ ਆ ਗਿਆ ਸਕੂਲੋਂ, ਉਹਦਾ ਮੈਂ ਚਾਹ ਪੀ ਰਿਹਾ ਤੇ ਮੈਂ ਭਾਂਡਿਆਂ ਦਾ ਸਿੰਕ ਭਰਿਆ ਪਿਆ ਉਹ ਸਾਫ਼ ਕਰਦੀ ਹਾਂ। ਚੌਲ ਉਬਲਣੇ ਧਰਤੇ, ਉਦੋਂ ਤੱਕ ਚੌਲ ਉਬਲ ਜਾਣਗੇ। ਆ ਝਾਟੋ ਫਿਰਦੀ ਆ। ਆਹ ਕੱਪੜੇ ਇੰਨੇ ਧੋਣ ਵਾਲੇ ਫੇਰ ਹੋ ਗਏ, ਤੜਕੇ ਮੈਂ ਦੋ ਤਾਰਾਂ ਭਰੀਆਂ ਦੀਆਂ ਧੋ ਕੇ, ਪਹਿਲਾਂ ਮੀਂਹ ਆ ਗਿਆ, ਫੇਰ ਚੱਕ ਕੇ ਅੰਦਰ ਪਾਏ, ਹੁਣ ਫੇਰ ਧੁੱਪ ਨਿਕਲੀ, ਹੁਣ ਫੇਰ ਬਾਹਰੇ ਆ ਉਨਾ ਹੀ ਢੇਰ ਫੇਰ ਲੱਗ ਗਿਆ। ਆ ਦੇਖੋ ਸਾਡੀ ਕੁੜੀ ਦਾ ਡਾਕਟਰ ਦਾ ਸਮਾਨ। ਆ ਡਾਕਟਰ ਨੀ ਜੀ, ਸਮਾਨ ਚੱਕ ਲਓ। ਸਾਬੂ ਲਿਆ। ਹਾਂ, ਡਿੱਗ ਗਿਆ। ਦੇਖੋ ਜੀ, ਇੱਧਰ ਦੋ ਵਾਰ ਦਸ ਵਜੇ, ਪਹਿਲਾਂ ਗਿਆਰਾਂ ਵਜੇ ਤਾਬੂ ਨੇ ਚਾਹ ਕਰਾ ਲਈ, ਹੁਣ ਆ ਚਾਹ ਚੂ ਪੀ ਕੇ ਦੇਖੋ ਕਿੰਨਾ ਹੋ ਗਿਆ, ਰੋਟੀ ਖਾ ਲਈ, ਲੇਟ ਉੱਠੀ ਜਾਂਦੀ ਇਹ ਸਾਢੇ ਨੌ ਵਾਂਗੂ। ਤਾਬੂ ਸਕੂਲ ਚੋਂ ਕੱਲ੍ਹ ਸਾਡੇ ਕੋਲ ਹੀ ਆ ਗਈ, ਇਹਦੇ ਟੀਫਨ ਐਂ ਪਏ ਨੇ। ਪਿੰਦਰ ਤਾਂ ਬਿਸਕੁਟ ਖਾਣ ਲੱਗ ਗਿਆ। ਉਸ ਤੋਂ ਬਾਅਦ ਸਾਡੀ ਮੇਰੀ ਤੇ ਪਿੰਦਰ ਦੀ ਡਿਊਟੀ ਲੱਗ ਗਈ। ਪਿੰਦਰ ਮੱਝਾਂ ਮੇਰੇ ਨਾਲ ਸੰਨੀ ਪਵਾਊਗਾ ਤੇ ਫਿਰ ਆਪਾਂ ਅੰਦਰ ਲਿਆਵਾਂਗੇ। ਹੁਣ ਆਪਣੀ ਮੱਝ ਦੇ ਥੋੜ੍ਹੇ ਦਿਨ ਰਹਿ ਗਏ ਸੂਣ ਦੇ, ਉਹਦੀ ਨਿਗਾਹ ਰੱਖਣੀ ਪੈਂਦੀ ਹੈ। ਦੇਖੋ ਮੈਂ ਥੋੜ੍ਹਾ ਜਿਹਾ ਇਹਨਾਂ ਨੂੰ ਕੌਲੀ ਕੁ ਚੌਲਾਂ ਦੀ ਕਰਕੇ ਦਊਂ। ਪਤਾ ਅਸੀਂ ਚੌਲ ਨੇ ਜਿਹੜੇ ਬਾਲੇ ਉਹ ਬਾਲ ਕੇ ਚੌਲ ਕਰਦੇ ਹਾਂ, ਸਾਨੂੰ ਉਹ ਦੂਜੇ ਵਧੀਆ ਨਹੀਂ ਲੱਗਦੇ ਬਿਨਾਂ ਬਾਲੇ ਹੋਏ, ਪਤਾ ਨਹੀਂ ਕਿਉਂ। ਉਹਦੇ ਤਾਬੂ ਦੀ ਮੰਮਾ ਨੇ ਬਣਾ ਲਏ, ਪਰ ਬਣ ਤਾਂ ਬਸ ਕਹਿ ਤਾ ਵੀ ਹਾਂ, ਡਰਦਿਆਂ ਨੇ ਕਹਿ ਤਾ ਵੀ ਸਵਾਦ ਬਣਨਗੇ, ਪਰ ਸਾਨੂੰ ਵਧੀਆ ਨਹੀਂ ਲੱਗਦੇ, ਅਸੀਂ ਬਾਲ ਕੇ ਚੌਲ ਬਣਾਉਂਦੇ ਹੁੰਦੇ ਹਾਂ। ਮੈਂ ਹੁਣ ਜਦੋਂ ਤੱਕ ਭਾਂਡੇ ਸਾਫ਼ ਕਰ ਦੂੰ ਸਾਰੇ, ਸਿੰਕ ਵਗੈਰਾ, ਉਦੋਂ ਤੱਕ ਆਪਣੇ ਚੌਲ ਉਬਲ ਜਾਣਗੇ। ਫਿਰ ਬਸ ਮੈਂ ਫਿਰ ਚੌਲ ਉਬਲਦੇ ਉਬਲਦੇ ਬਸ ਉਹ ਤੋਂ ਬਾਅਦ ਤੜਕਾ ਲਾ ਕੇ ਦੇ ਦੂੰ ਇਹਨਾਂ ਨੂੰ। ਤਿੰਨ ਵਜੇ, ਤਿੰਨ ਵਜੇ ਪਹਿਲੇ ਮੈਨੂੰ ਸਾਢੇ ਤਿੰਨ ਪੌਣੇ ਚਾਰ ਹੋ ਜਾਣਗੇ। ਸਬਜ਼ੀ ਮੈਂ ਸਵੇਰੇ ਬਣਾ ਲਈ ਸੀ ਕੱਦੂ ਦੀ, ਮੈਨੂੰ ਲੱਗਦਾ ਹੁਣ ਇਹ ਬਸ ਚੌਲ ਹੀ ਖਾ ਲੈਣਗੇ। ਮੈਂ ਤਾਂ ਹੀ ਸਵੇਰੇ ਬਣਾਈ ਸੀ, ਫਰਿੱਜ 'ਚ ਲਾ ਦੂੰਗੀ। ਸਵੇਰੇ ਸਬਜ਼ੀ ਹੈ ਹੀ ਨਹੀਂ ਸੀ, ਰਾਤ ਆਲੂਆਂ ਦੀ ਬਣਾਈ ਸੀ, ਮੈਨੂੰ ਸਵਾਦ ਹੀ ਨਹੀਂ ਲੱਗੀ। ਇਸ ਕਰਕੇ ਮੈਂ ਸਵੇਰੇ ਸਰਦਾਰ ਜੀ ਤੋਂ ਕੱਦੂ ਮੰਗਾਇਆ ਖੇਤੋਂ। ਪਤਾ ਨਹੀਂ ਕਿਉਂ ਮੈਨੂੰ ਕਿਸੇ ਸਬਜ਼ੀ ਨੂੰ ਜੀ ਨਹੀਂ ਕਰਦਾ, ਮੈਂ ਸਾਰਾ ਦਿਨ ਐਂ ਲੱਗਦਾ ਵੀ ਕੱਦੂ ਹੀ ਖਾਈ ਜਾਵਾਂ। ਚਲੋ ਜੀ, ਹੁਣ ਤੱਕ ਆਪਣੇ ਚੌਲ ਉਬਲ ਜਾਣਗੇ, ਉਦੋਂ ਤੱਕ ਇੱਕ ਮੈਂ ਵਾਲਾਂ ਨੇ ਲਹੂ ਪੀਤਾ ਹੈ ਮੇਰਾ, ਬਾਲੇ ਛੋਟੇ ਵਾਲ ਰਹਿ ਗਏ। ਮੈਂ ਸਵੇਰ ਦੀ ਨੇ ਦੋ ਵਾਰ ਸਿਰ ਵਾਹ ਲਿਆ ਤੇ ਫੇਰ ਐਂ ਹੋ ਜਾਂਦੇ ਨੇ। ਐਂ ਜੀ ਕਰਦਾ ਸਾਰਾ ਦਿਨ ਮਿੱਡੀਆਂ ਕਰਕੇ ਰੱਖੀ ਇਹਨਾਂ ਨੂੰ, ਜਮੀ ਨਾ ਬਾਹਰ ਨਿਕਲਦੀ ਏ। ਇੱਕ ਜਦੋਂ ਸਿਰ ਨਹਾ ਲੈਂਦੇ ਹਾਂ ਉਦੋਂ ਤਾਂ ਵਾਲ ਹੀ ਨਿਕਲਦੇ ਨੇ।
ਆ ਦੇਖੋ, ਤਾਬੂ ਨੇ ਕੱਲ ਬੈਗ 'ਚ ਬੋਤਲ ਨਹੀਂ ਕਸੀ ਸਮਾਰ ਕੇ ਪਾਣੀ ਡੋਲ ਲਿਆ। ਕਿੱਧਰ ਗਈ ਉਹ? ਚੱਲ ਫਿਰ ਆਪਾਂ ਨੂੰ ਸਾਢੇ ਤਿੰਨ ਤਾਂ ਹੋ ਵੀ ਗਏ। ਚੱਲ ਪੀ ਲੈ ਚਾਹ, ਮੈਂ ਸੰਗਲ ਕੇ। क्या करती हो बहना? ਹੈ ਛੋਟੀ ਬਲੌਗਰ, ਮੂੰਹ ਕਰੀ ਅੰਦਰ, ਬੋਲਦਾ ਦੇ ਲੈ ਫੜ, ਫੇਰ ਹੀ ਤੇਰੀ ਵੀਡੀਓ ਪਾਵਾਂਗੇ। ਬੋਲ, ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ। ਤਾਬੂ ਕਰੀ ਅੰਦਰ, ਤੇਰੀ ਮੈਡਮ ਨੂੰ ਦੱਸੂ ਮੈਂ, ਫਿਰ ਅਸੀਂ ਤੇਰੀ ਵੀਡੀਓ ਨਹੀਂ ਪਾਉਂਦੇ। ਇਹਨੇ ਨਾ ਇੱਕ ਦਿਨ ਆਪੇ ਹੀ ਫੋਨ ਲਾ ਕੇ ਮੇਜ਼ ਤੇ ਧਰ ਕੇ ਵੀਡੀਓ ਬਣਾ ਲਈ ਵੀ ਮੈਂ ਹੁਣ ਪਤਾ ਨਹੀਂ ਕੀ ਬਣਾਉਣੀ ਆ, ਫਿੰਗਰ ਚਿਪਸ ਬਣਾਉਣੀ ਐ ਕਰਦੀ ਆ। ਤੋਂ ਬਾਅਦ ਮੈਨੂੰ ਸੈਂਡ ਕਰਤੀ, ਕਹਿੰਦੀ ਲੈ ਮੇਰੀ ਵੀਡੀਓ ਪਾ ਦਿਓ, ਮੈਂ ਵੀਡੀਓ ਸੋਹਣੀ ਬਣਾਈ ਆ। ਮੈਂ ਕਿਹਾ ਕੋਈ ਨਾ ਪਾ ਦਾਂਗੇ। ਹਾਂ ਬਈ, ਉਧਰ ਬੈਗ ਡਿੱਗ ਗਿਆ, ਚੱਕ ਉਹਨੂੰ। ਉਹ ਬੈਗ ਡਿੱਗ ਗਿਆ, ਚੱਕਿਆ ਹੋਰ ਪਿਆ, ਚੱਕ ਉਹਨੂੰ। ਇਹ ਗਲਤ ਥਾਂ ਮੈਂ ਟੰਗ ਤਾ ਲਿਆ, ਮੈਨੂੰ ਫੜਾ। ਆ ਕੀ ਤਾਰ ਜੀ ਦੇਖੀ ਪੀਤੀ ਦੇ ਪੁੱਠੇ ਕੰਮ ਆ, ਵਿੱਚ ਫਸੀ ਵੀ ਆ, ਵਿੱਚ ਫਸੀ ਪਈ ਆ। ਕੱਢੀ ਇਹਨੂੰ, ਕੱਢੀ। ਮੈਂ ਤਾਂ ਆਹ ਦੇਖ, ਉਹ ਅੰਨੀ ਹੋਈ ਪਈ ਐ। ਤਾਰ ਕਿਹਾ ਮੈਂ ਤੈਨੂੰ, ਸੰਗਲੀ ਨਹੀਂ ਕਿਹਾ। ਆ ਦੇ ਝਾਟੋ ਆ, ਤੈਨੂੰ ਦੀਂਦੀ ਨਹੀਂ, ਅੰਨੀ ਹੈ ਤੂੰ, ਐਡੇ ਐਡੇ ਅੱਖਾਂ ਨੇ ਤੇਰੇ ਹੈ। ਜਾ ਸਿਰ ਬਹਾ ਲੈ ਨਾ ਤਾਂ ਤੂੰ ਖੇਤ ਆਈ ਤੀ ਪੀਤੀ, ਤੈਨੂੰ ਕਹੇ ਕਿ ਮੇਰਾ ਸਿਰ ਵਾਹ ਦੇ। ਐਨੇ ਛੋਟੇ ਚੌਲ ਚੌਲ ਮੈਂ ਖਾਏਂਗੀ ਤੂੰ? ਚੌਲ ਖਾਏਂਗੀ? ਆਲੂ ਵਾਲੇ ਕਿ ਬਿਨਾਂ ਆਲੂ ਵਾਲੇ? ਠੀਕ ਹੈ। ਇਹ ਪੁੱਠੇ ਕੰਮ ਵਾਲੇ ਕਰਦੀ ਹੈ, ਹਰੇਕ ਚੀਜ਼ ਪੱਟ ਕੇ ਸੁੱਟ ਦਿੰਦੀ ਹੈ। ਆਪਣਾ ਤਾਂ ਗੈਸ ਵੀ ਭਰਾਉਣ ਵਾਲਾ ਹੈ। ਅੱਜ ਫੋਨ ਕਰਿਆ ਸੀ, ਉਹ ਆਏ ਨਹੀਂ, ਨਹੀਂ ਪਤਾ ਮੀਂਹ ਕਣੀ ਚ ਪਰ ਪਰਾਂ ਜਾ, ਮੈਂ ਕਿਹਾ ਚਿਮਟਾ ਖੁਰਚਣਾ ਪਾਣੀ ਵਾਲਾ ਸੀ, ਉਹ ਸੀ। ਆਪਣੇ ਦਾਲ ਕੱਦੂ ਦੀ ਖਾ ਲਓਗੇ? ਬਸ ਪੀਤੀ ਤਾਂ ਹੁਣ ਚਾਰ ਸਾਢੇ ਚਾਰ ਵਜੇ ਤੱਕ ਤਾਂ ਚੌਲ ਖਾਊਗੀ, ਕਿਹੜੀ ਖਾਊ ਰੋਟੀ ਉਹ। ਫਿਰ ਆਪਾਂ ਸੁਨਾਮ ਜਾ ਆਵਾਂਗੇ, ਨਾਲੇ ਤਾਂ ਤੇਰੀ ਪੈਂਟ ਦਾ ਨਾਪ ਦੇ ਆਵਾਂਗੇ, ਨਾਲੇ ਮੈਂ ਦੇ ਕੇ ਆਵਾਂਗੀ ਕੱਪੜੇ ਪਾਉਣੇ।
ਕੀ ਤੇ ਕਿਵੇਂ?
ਹੈ ਨਵਾਂ ਭਾਲਿਆ, ਉਹ ਕਾਰਡ ਜਿਹਾ ਦਿੱਤਾ ਸੀ ਜਿਹੜਾ ਨਹੀਂ ਹੈ, ਉਹਨਾਂ ਦੇ ਜਾ ਕੇ ਆਵਾਂਗੇ। ਅੱਜ ਉੱਧਰ ਤਾਂ ਜਾਣਾ ਨਹੀਂ, ਬਸ ਇੱਧਰੋਂ ਇੱਧਰੋਂ ਮੁੜੇ ਆਵਾਂਗੇ।
ਜਾਂ ਮੇਰੀ ਪੈਂਟਾਂ ਨਾ ਦੇਖ ਕੇ।
ਬਸ ਪੈਂਟਾਂ ਨਾਲ ਦੇ ਉਰਾਂ ਮੁੜੇ ਆਵਾਂਗੇ, ਉੱਥੇ ਬੜਾ ਟਾਈਮ ਲੱਗ ਜਾਂਦਾ। ਚਲ ਅੱਜ ਤਾਂ ਫਿਰ ਦਾਲ ਤਾਂ ਪਈ ਆ, ਰੋਟੀ ਵੀ ਬਣਾ ਲੂਗੀ ਜੇ ਆਪਾਂ ਲੇਟ ਵੀ ਹੋ ਗਏ।
ਹੂੰ।
ਹੁਣ ਕਿਹੜਾ ਧਾਰ ਕੱਢਣੀ ਹੈ।
ਓਹੋ ਗਰਮੀ, ਤੜਕੇ ਨਾ ਇੰਨੇ ਸੋਹਣਾ ਮੀਂਹ ਪੈ ਰਿਹਾ ਸੀ ਬਾਰਾਂ ਇੱਕ ਵਜੇ ਤੱਕ, ਇੰਨੀ ਸੋਹਣੀ ਠੰਡ ਸੀ।
ਇੱਕ ਮੇਰੀ ਚਾਂਦੀ ਦੀ ਚੇਨ ਦੇ ਕੇ ਆਉਣੀ ਆ ਬਣਵਾਉਣੀ।
ਆਹੋ ਜੋਗੀਆਂ
ਯਾ ਯਾ ਹਮ ਹਮ ਜੋ
ਜੋਗੀਆਂ ਜਾਂਦੀ ਚੈਨ ਗਰਮੀ 'ਚ ਕਿੱਥੇ ਪੈਂਦੇ, ਗਰਮੀ 'ਚ ਤਾਂ ਊਂ ਸਾਹ ਬੰਦ ਹੋਇਆ ਰਹਿੰਦਾ।
ਕਿਉਂ ਨਹੀਂ ਪੈਂਦੀ?
ਫੜ ਲੈ ਹਜੇ।
ਜਦੋਂ ਬੰਦਾ ਦੋ ਟੀ ਸ਼ਰਟਾਂ ਪਾ ਸਕਦਾ ਗਰਮੀ 'ਚ, ਕੀ ਚੀਜ਼ ਆ।
ਤੂੰ ਤਾਂ ਧੰਨ ਦਾ ਤਕੜਾ ਭਾਈ, ਕੰਮ ਕਰਨ ਲੱਗਿਆ ਤਾਂ ਤੁਹਾਨੂੰ ਗਰਮੀ ਆ ਜਾਂਦੀ ਹੈ।
ਫੇਰ
ਆ ਬਾਲ ਜੇ ਜਾਂ ਤਾਂ ਰਬੜਾ ਪਾ ਕੇ ਜੂੜੀਆਂ ਕਰ ਲਿਆ ਕਰ, ਜੂੜਾ ਰੱਖ ਲੈ, ਨਹੀਂ ਫਿਰ ਇਹਨਾਂ ਦਾ ਕੋਈ ਹੀਲਾ ਕਰ ਲੈ, ਨਹੀਂ ਮੈਂ ਕੱਟ ਦੂੰ।
ਬਾਲ ਜੀ ਕਿੱਥੇ ਰਿਬੌਂਡ ਰਿਬੌਂਡ ਕਰਾ ਲਿਆਉਣਾ।
ਵੱਡੀ ਸੂਈ ਤੇ ਹੱਥ ਮਾਰਦੇ ਨੇ, ਸਾਦਾ ਜੀਵਨ ਜਿਉ ਉਹ
ਨਾ ਫਿਰ ਸਾਦਾ ਜਾਈ ਜਾਂਦੇ ਹੈਗੇ ਐਂ ਜਾਈ ਜਾਂਦੇ ਸਾਦਾ,
ਹੈ। ਫਿਰ ਜੂੜਾ ਕਰ ਲਿਆ ਕਰ ਇਹਨੂੰ,
ਬਿਨਾਂ ਤੇਲ ਤੂਲ ਲਾਏ, ਕੱਲਾ ਸ਼ੈਂਪੂ।
ਮੈਂ ਕਹਿੰਦੀ ਤੇਲ ਲਾਇਆ ਕਰ, ਸ਼ੈਂਪੂ ਲਾਇਆ ਕਰ। ਉਹ ਤੜਕਣੀ ਦੀ ਦਾਲ ਪਈ ਤੇ ਆਹ ਤਾਂ ਬਾਹਲਾ ਟਾਈਮ ਲਵਾਉਂਦਾ ਲੋਣਾ ਜਿਹਾ ਗਰਮ ਹੋਣ ਦੀ, ਘੰਟਾ ਘੰਟਾ ਤੇ ਪੰਜ ਮਿੰਟ ਚ ਹੋ ਜਾਂਦਾ। ਮੈਂ ਕਿਹਾ ਫੇਰ ਫੇਰ ਗਰਮ ਕਰਨ ਵੇਲੇ ਉਹ ਚ ਪਾਉਣੀ ਪਊ। ਹਾਏ ਹਾਏ, ਲੱਗਦਾ ਵੀ ਤੜਕੇ ਮੌਸਮ ਠੰਡਾ ਸੀਗਾ ਅੱਜ ਤਾਂ। ਹੁਣ ਤਾਂ ਮੇਰੀ ਲੱਤ
ਆ ਦੋ ਕਾਜੂ ਜੇ ਮਾਰ ਜਾ ਕੇ ਵਿੱਚ
ਚੌਲਾਂ ਚ ਕਾਜੂ ਉਹ ਨਹੀਂ, ਉਹ ਤਾਂ ਕੱਚੇ ਰਹਿ ਜਾਂਦੇ ਨੇ, ਇਹ ਤਾਂ ਪਹਿਲਾਂ ਭਿਉਂਤੇ ਹੋਣ ਕਰੜੇ ਹੁੰਦੇ ਨੇ।
ਹੋਰ ਬਣ ਜਾਂਦੇ ਨੇ।
ਮੈਂ ਤਾਂ ਫਿਰ ਆਹ ਪਾਤੇ ਗੰਢੇ, ਹੁਣ ਖਾ ਲੇਗਾ ਤੂੰ ਚੌਲ?
ਕਿਉਂ ਪਾਈ ਦੀ ਜਦੋਂ ਪਤਾ ਦੀ।
ਮੈਂ ਤਾਂ ਯਾਦ ਨਹੀਂ ਰਿਹਾ, ਮੈਂ ਤਾਂ ਹੁਣ ਯਾਦ ਆਇਆ ਵੀ ਤੂੰ ਖਾਂਦਾ ਨਹੀਂ। ਨਹੀਂ ਮੈਂ ਅੱਗੇ ਥੋੜੇ ਪਾਉਂਦੀ ਹੁੰਦੀ, ਵਿੱਚ ਵੱਡਾ ਚੀਰ ਗਈ। ਨਹੀਂ ਹਰੇ ਉਹ ਦਸ ਸਬਜ਼ੀ ਨਾਲ ਗੰਢੇ ਤਾਂ ਤੂੰ ਖਾਈ ਜਾਂਦਾ ਰਹਿਣਾ।
ਫੇਰ ਉਹ ਸਵਾਦ ਹੁੰਦੇ ਨੇ, ਇਹ ਕੀ ਹੁੰਦੇ ਨੇ ਸੜੇ ਜਿਹੇ, ਨਾ ਇਹਨਾਂ ਦਾ ਕੋਈ ਸਵਾਦ ਹੁੰਦਾ ਹੈਗਾ।
ਮਿਰਚਾਂ ਘੱਟ ਹੀ
ਇਹ ਖਰਚ ਖਰਚੇ ਦਾ ਵੀ ਪੋਲੇ ਪੋਲੇ ਜਾਈ ਜਾਈ
ਉਹਦਾ ਮੂੰਹ ਮੱਚਿਆ ਦਾ, ਚਿੱਟੇ ਕਰਕੇ ਦੋ ਕਹਿੰਦੀ। ਮੈਂ ਤਾਂ ਹਲਦੀ ਪਾਉਂਦੀ ਨਹੀਂ,
ਪਾ ਕੇ ਹਲਦੀ ਉੱਚੀ
ਹਲਦੀ ਨਾਲ ਉਦੋਂ ਪੀਲੇ ਪੀਲੇ ਜਿਹੇ ਹੋ ਜਾਂਦੇ ਨੇ। ਉਹ ਕਹਿੰਦੀ ਮੈਨੂੰ ਚਿੱਟੇ ਜਿਹੇ ਵਧੀਆ ਲੱਗਦੇ ਨੇ।
ਉਹ ਤਾਂ ਮਰੀ ਜਾਂਦੀ ਆ।
ਹੈਂ
ਪੀਲੇ ਕਰ ਪੀਲੇ।
ਹੁਣ ਨਹੀਂ, ਹੁਣ ਤਾਂ ਕੱਚੀ ਰਹਿ ਜੂ ਹਲਦੀ ਫਿਰ। ਮੈਨੂੰ ਤੜਕੇ ਆਏ ਦੀ, ਮੈਂ ਕਿਹਾ ਜੇ ਇੰਨੀ ਠੰਡ ਰਹੀ ਨਾ ਆਥਣੇ ਪਕੌੜੇ ਬਣਾ ਲਾਂਗੇ।
ਹੂੰ
ਬੱਲ ਤਾਂ ਆਬੂ ਕਹਿੰਦੀ ਦੁਪਹਿਰੇ ਮਾਸੀ ਪਕੌੜੇ ਬਣਾ ਦੇ, ਮੈਂ ਕਿਹਾ ਹੁਣ ਤਾਂ ਗਰਮੀ ਵਾਲੀ।
ਉਹ ਤਾਂ ਊਂ ਹੀ ਲੱਗਦਾ ਸਾਨੂੰ ਤਾਂ ਹੱਥ ਨੇ ਤੋਂ ਹੱਥ ਤੱਕ ਕਿੱਥੇ ਰਹਿੰਦੀ ਹੈਗੀ ਇੰਨੀ ਠੰਡ।
ਹੋਰ ਅੱਗ ਲਾਤੀ ਜਮੀ ਹੋਈ। ਪਕੌੜਿਆਂ ਟਾਈਮ ਹੱਥ ਨੇ ਤਾਂ ਠੰਡ ਹੁੰਦੀ ਹੋਈ ਨਹੀਂ, ਤੜਕੇ ਆਪਣਾ ਨਹੀਂ ਮਨ ਕਰਦਾ, ਤੜਕੇ ਕਿੱਥੇ ਖਾਧੇ ਜਾਂਦੇ ਨੇ ਪਕੌੜੇ।
ਉਹ ਨਹੀਂ ਖਾਧੇ ਜਾਂਦੇ।
ਮੇਰੇ 'ਚ ਹਿੰਮਤ ਨਹੀਂ ਪੈਂਦੀ, ਮੈਂ ਤਾਂ ਪਹਿਲਾਂ ਹੀ ਕੱਪੜੇ ਕੁੱਪੜੇ ਧੋ ਕੇ ਕੰਮ ਕਰਕੇ ਥੱਕ ਜਾਂਦੀ ਹਾਂ, ਮੇਰੀ ਲੱਤ ਦੁਖਣ ਲੱਗ ਜਾਂਦੀ ਹੈ, ਫਿਰ ਮੇਰੇ 'ਚ ਨਹੀਂ ਹਿੰਮਤ ਪੈਂਦੀ। ਹੁਣ ਦਿਨੇ ਤਾਂ ਐਂ ਵੀ ਰੈਸਟ ਹੋ ਕੇ ਲੱਤ ਠੀਕ ਹੋ ਜਾਂਦੀ ਮਾੜੀ ਜਿਹੀ।
ਹੂੰ।
ਚੱਲ ਖਾਓ, ਹੁਣ ਕਹਿ ਦੇ।